Arjan Singh ji.
ਕੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ ਜੀ ਉੱਥੇ, ਉਹ ਮਤਲਬ ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
ਐਸਐਚਓ ਵੱਲੋਂ ਮਾਰਿਆ ਗਿਆ?
ਹਾਂਜੀ ਹਾਂਜੀ।
ਕੀ ਨਾਮ ਕੀ ਉਹਨਾਂ ਦਾ? ਸਰਬਜੀਤ।
ਸਰਬਜੀਤ ਸਿੰਘ ਦਾ ਨਾਮ ਹੈ।
ਤੇ ਕਿੱਥੇ ਤੈਨਾਤ ਕਿੱਥੇ ਨੇ ਉਹ?
ਇਹ ਨੋੜੀ ਰਾਮ ਸਿੰਘ ਥਾਣੇ ਲੱਗਿਆ ਜੀ।
ਤੇ ਕਾਰਨ ਕੋਈ ਨਹੀਂ ਦੱਸਿਆ ਕਿ ਕਿਸ ਗੱਲੋਂ ਤੁਹਾਨੂੰ ਮਾਰ ਕੁੱਟ ਰਹੇ ਨੇ?
ਹਾਂਜੀ, ਨਹੀਂ ਦੱਸਿਆ ਜੀ। ਮੈਂ ਜਦੋਂ ਅੱਠ ਨੂੰ ਡਾਂਗਾ ਮਾਰ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਸ ਕਿਸ ਰੀਝ ਨਾਲ ਤੁਸੀਂ ਮੈਨੂੰ ਡਾਂਗ ਮਾਰ ਰਹੇ ਹੋ?
ਜੀ।
ਕਹਿੰਦੇ ਦੱਬ ਲਓ ਜੀ ਇਹਨੂੰ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਤੇ ਫੜ ਲਿਆ, ਦੱਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੱਟ ਲਿਆ ਜੀ।
ਵੱਡੇ ਅਫਸਰਾਂ ਨੂੰ ਤੁਸੀਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਕਾਰਵਾਈ ਤੇ ਕਰਨੇ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਐਮ ਆਰ ਆਈ ਹੁਣ ਸਵੇਰੇ ਮਿਲਣੀ ਹੈ ਜੀ, ਅੱਜ ਨਹੀਂ ਮਿਲੀ ਨਹੀਂ।
ਜੀ।
ਅਤੇ ਇਹਦਾ ਸਿਰ ਇਹ ਮਤਲਬ ਜੋ ਅਫਸਰ ਕਾਰਵਾਈ ਕਰਨਗੇ, ਸੀਨੀਅਰ ਅਫਸਰ।
Sir, Sunita Kumari, wife of Arjan Singh. Sir, ਸਵੇਰੇ ਡਿਊਟੀ ਤੋਂ ਆਏ ਆ ਅੱਠ ਵਜੇ ਔਰ ਕਾਫੀ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ ਰਾਤ ਨੂੰ। ਫਿਰ ਇਹਨਾਂ ਨੂੰ ਲੈ ਕੇ ਆਏ, ਕਹਿੰਦੇ ਕਿ ਐਸ ਪੀ ਸਰ ਨੇ ਕਿਹਾ ਕਿ ਅ, ਜਾ ਕੇ ਤੁਸੀਂ ਆਪਣਾ ਮੈਡੀਕਲ ਕਰਵਾਓ। ਕਹਿੰਦੇ ਮੈਂ ਅ, ਮੈਂ ਕਿਹਾ ਤੁਸੀਂ ਸਰ ਨਾਲ ਗੱਲ ਕੀਤੀ ਹੈ? ਕਹਿੰਦੇ ਹਾਂਜੀ, ਸਰ ਨਾਲ ਮੇਰੀ ਗੱਲ ਹੋਈ ਹੈ, ਸਾਢੇ ਚਾਰ ਵਜੇ ਸਵੇਰੇ ਗੱਲ ਹੋ ਗਈ ਹੈ ਮੇਰੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਅਮ, ਆਪਣਾ ਚੈੱਕਅਪ ਕਰਵਾਓ ਤੇ ਸਾਨੂੰ ਅਸੀਂ ਬਣਦੀ ਕਾਰਵਾਈ ਇਹਦੇ 'ਤੇ ਕਰਨੀ ਹੈ। ਸਰ, ਅਸੀਂ ਮਤਲਬ ਆਪਣੇ ਇੱਥੇ ਆ ਕੇ ਐਡਮਿਟ ਹੋਏ ਹਾਂ, ਅੱਠ ਵਜੇ ਤੋਂ ਬਾਅਦ ਐਡਮਿਟ ਹੋਏ ਹਾਂ। ਉਸ ਤੋਂ ਬਾਅਦ ਇੰਸਪੈਕਟਰ ਸਰ ਆਏ ਆ, ਦੋ ਹੋਰ ਵੀ ਮੁਲਾਜ਼ਮ ਸੀਗੇ ਨਾਲ, ਪਰ ਕੋਈ ਵੀ ਸਾਨੂੰ ਅੱਛਾ ਰਿਸਪੋਂਸ ਨਹੀਂ ਮਿਲਿਆ। ਜਦੋਂ ਕਿ ਉਹਨਾਂ ਨੇ ਮਤਲਬ ਸਾਨੂੰ ਅਹ, ਅਸੀਂ ਮਤਲਬ ਆਪਣੇ ਦੇਖਿਆ, ਮਤਲਬ ਢਾਈ ਤਿੰਨ ਵਜੇ ਤੱਕ ਦੇਖਿਆ ਅਸੀਂ ਕਿ ਚਲੋ ਕੋਈ ਆਪਣਾ ਹੋ ਜਾਂਦੇ। ਫਿਰ ਮੈਂ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਐਪਲੀਕੇਸ਼ਨ, ਕਹਿੰਦੇ ਉਹ ਕਹਿੰਦੇ ਕਿ ਤੁਸੀਂ ਐਪਲੀਕੇਸ਼ਨ ਥਾਣੇ 'ਚ ਦੇ ਦਿਓ। ਅਸੀਂ ਕਿਹਾ ਕਿ ਅਸੀਂ ਥਾਣੇ 'ਚ ਐਪਲੀਕੇਸ਼ਨ ਨਹੀਂ ਦੇਣੀ, ਐਸ ਪੀ ਸਰ ਨੂੰ ਸਿੱਧੇ ਮਿਲਾਂਗੇ। ਸਰ, ਇਹਨਾਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਔਰ ਮੈਂ ਫਿਰ ਮੈਂ ਔਰ ਬੇਟਾ ਮੇਰਾ ਐਸ ਪੀ ਸਰ ਕੋਲ ਗਏ। ਸਰ, ਐਸ ਪੀ ਸਰ ਤੇ ਕਿਤੇ ਬਾਹਰ ਗਏ ਹੋਏ ਸੀ, ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ
ਐਪਲੀਕੇਸ਼ਨ ਕਿਹਨੂੰ ਦਿੱਤੀ ਹੈਗੀ ਹੈ?
Sir, D S P sir.
ਕੌਣ ਹੈਗੇ, ਕੀ ਨਾਮ ਹੈ ਉਹਨਾਂ ਦਾ?
ਸਰ, ਉਹਨਾਂ ਦਾ ਨਾਮ ਹੈ ਅ, ਹਰਕ੍ਰਿਸ਼ਨ ਸਰ।
ਕਾਰਵਾਈ ਹੋਈ ਕੋਈ?
ਹਾਂਜੀ ਸਰ, ਸਰ ਉਹ ਆਏ ਆ, ਆਪਣਾ ਆਪਣੀ ਕਾਰਵਾਈ ਬਣਦੀ ਕੀਤੀ ਹੈ। ਉਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਉਹ ਐਸ ਪੀ ਸਰ ਨੇ ਵੀ ਉਹਨਾਂ ਨੂੰ ਕਾਫੀ ਮਤਲਬ ਕੋਆਪਰੇਟ ਕੀਤਾ ਸਾਡੇ ਨਾਲ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਕਿ ਅਸੀਂ ਉਹਨਾਂ ਨਾਲ ਪੂਰੀ ਬਣਦੀ ਕਾਰਵਾਈ ਕਰਾਂਗੇ।
ਜਿਹੜੇ ਐਸਐਚਓ ਨੇ ਕੁੱਟਿਆ ਹੈਗਾ, ਉਹਨਾਂ ਤੇ ਕਾਰਵਾਈ ਹੋਈ ਹੈ?
ਨਹੀਂ ਅਜੇ ਸ- ਸਰ ਕੁਛ ਨਹੀਂ ਹੋਇਆ। ਹਾਂ, ਇੰਨਾ ਜ਼ਰੂਰ ਹੈ ਕਿ ਮੇਰੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਬੁਲਾਇਆ ਹੈੱਡਕੁਆਟਰ ਆਪਣੇ। ਫਿਰ ਅਸੀਂ ਮਤਲਬ ਸਰ ਨਾਲ ਹੀ ਅ, ਇਹਨਾਂ ਕੋਲ ਆ ਗਏ ਹਾਂ ਹੋਸਪਿਟਲ ਅਤੇ ਉਹਨਾਂ ਨਾਲ ਫਿਰ ਮਤਲਬ ਇਹਨਾਂ ਨਾਲ ਮਿਲ ਕੇ ਗਏ ਆ। ਅੱਛਾ ਮਤਲਬ ਅਮ, ਉਹਨਾਂ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ। ਸਾਨੂੰ ਸੱਟਾਂ ਸਰ ਬਹੁਤ ਲੱਗੀਆਂ ਹੋਈਆਂ ਇਹਨਾਂ ਦੀ।
ਸੱਟਾਂ ਮਾਰਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ?
ਦੂਜੀ।
ਉਹਨਾਂ ਨੇ ਕਮ ਸੇ ਕਮ ਇਹਨਾਂ ਨੂੰ ਤਾਂ ਸੌ ਡਾਂਗ ਭਰਾਈ ਹੈ।
ਕੀ ਨਾਮ ਕੀ ਆਫੀਸਰ ਦਾ ਜਿਨ੍ਹਾਂ ਨੇ ਇਹਨੂੰ ਮਾਰਿਆ?
ਸਰਬਜੀਤ ਸਰ।
S H O Sarabjit Singh. ਉਹਨਾਂ ਨਾਲ ਦੋ ਮਤਲਬ ਹੋਰ ਮੁਲਾਜ਼ਮ ਹੈ ਉਹਨਾਂ ਨਾਲ, ਮਤਲਬ ਗਨਮੈਨ ਹੈ ਉਹਨਾਂ ਦੇ, ਇੱਕ ਡਰਾਈਵਰ।
ਔਰ ਕਿੱਥੇ ਡਿਊਟੀ ਉਹਨਾਂ ਦੀ?
ਕੋਲੀਆਂ ਸਰ, ਉਹਨਾਂ ਦੀ ਨੋਟ ਜੈਮਲ ਸਿੰਘ ਹੈ।
ਜਿਹੜੇ ਗਨਮੈਨ ਨਾਲ ਹੈਗੇ ਸੀ, ਉਹਨਾਂ ਦੇ ਵੀ ਨਾਮ ਪਤਾ?
ਸਰ, ਮੈਨੂੰ ਨਾਮ ਨਹੀਂ ਪਤਾ, ਨਾਮ ਇਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਪਹਿਲੀ ਵਾਰੀ ਐਸ ਐਚ ਓ ਸਰ ਨਾਲ ਮਿਲਿਆ, ਇਹ ਖੁਦ ਨਹੀਂ ਜਾਣਦੇ ਇਹਨਾਂ ਨੂੰ ਕਿ ਇਹਨਾਂ ਦੀ ਹਾਲੇ ਪੰਦਰਾਂ ਦਿਨ ਪਹਿਲੇ ਇੱਥੇ ਡਿਊਟੀ ਮਤਲਬ ਜੁਆਇਨ ਕੀਤੀ ਇਹਨਾਂ ਨੇ।
ਇਹ ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਅਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ 'ਤੇ ਸੁੱਤਾ ਪਾਇਆ ਗਿਆ ਸੀ ਅਤੇ ਐਸ ਐਚ ਓ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ ਐਸ ਐਚ ਓ ਅਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਅਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।